ਸਤਿ ਸ੍ਰੀ ਅਕਾਲ ਜੀ। ਸੁਖਮਨ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਅੱਜ ਚੱਲੇ ਆਂ ਜੀ ਆਪਾਂ ਆਪਣੇ ਬਾਪੂ ਜੀ ਦੇ ਘਰ ਤੇ ਖਾਲਸੇ ਦੀ ਜਨਮ ਭੂਮੀ ਸ਼੍ਰੀ Anandpur Sahib. ਟਾਈਮ ਹੋ ਗਿਆ ਹੈ 3:25 ਮਿੰਟ ਹੋ ਗਏ, ਤਕਰੀਬਨ 5-10 ਮਿੰਟ ਹੋ ਗਏ ਆਪਾਂ ਨੂੰ ਘਰੋਂ ਤੁਰਿਆਂ ਨੂੰ। ਤੇ ਦਿਨ ਹੈਗਾ ਹੈ ਅੱਜ ਸੋਮਵਾਰ ਤੇ ਤਰੀਕ ਹੈਗੀ ਹੈ 23। ਤੇ ਤਕਰੀਬਨ ਆਪਾਂ ਨੂੰ ਇੱਥੋਂ ਲੱਗਣੇ ਆ 3.5, 4 ਘੰਟੇ ਜੇ ਆਪਾਂ ਆਰਾਮ ਆਰਾਮ ਨਾਲ ਜਾਈਏ। ਸ਼ਾਮ ਹੋ ਜਾਏਗੀ ਜਾਂਦਿਆਂ ਜਾਂਦਿਆਂ। ਤੇ ਫਿਲਹਾਲ ਜਿਹੜਾ ਮੌਸਮ ਹੈ ਉਹ ਗਰਮੀ ਦਾ ਹੈ, ਧੁੱਪ ਚੜੀ ਹੋਈ ਹੈ ਬਾਹਰ। ਤੇ ਦੇਖਦੇ ਹਾਂ ਅੱਗੇ ਅੱਗੇ ਕਿੱਦਾਂ ਦਾ ਮੌਸਮ ਹੁੰਦਾ ਤੇ ਕਿੱਦਾਂ ਕਿੱਦਾਂ ਆਪਾਂ ਪਹੁੰਚਦੇ ਹਾਂ, ਉਹ ਸਾਰਾ ਤੁਹਾਡੇ ਨਾਲ ਡਿਟੇਲ ਦੇ ਵਿੱਚ ਸ਼ੇਅਰ ਕਰਾਂਗੇ। ਤੇ ਉੱਥੇ ਜਾ ਕੇ ਆਪਾਂ ਸਾਰੇ ਦਰਸ਼ਨ ਦੀਦਾਰੇ ਤੁਹਾਨੂੰ ਕਰਵਾਵਾਂਗੇ ਸ਼੍ਰੀ Anandpur Sahib ਦੇ। ਚਲੋ ਆਓ ਚੱਲਦੇ ਹਾਂ ਤੇ ਬਣੇ ਰਹੋ ਵੀਡੀਓ ਦੇ ਨਾਲ। ਆਪਾਂ ਲੁਧਿਆਣੇ ਤੱਕ ਜਾਣਾ ਹੈ ਜੀ ਇਸੇ ਰੋਡ ਤੇ, ਤੇ ਲੁਧਿਆਣਾ ਇੱਥੋਂ ਹੈਗਾ 93 ਕਿਲੋਮੀਟਰ। ਉਸ ਤੋਂ ਬਾਅਦ ਆਪਾਂ ਅੱਗੋਂ ਜਾ ਕੇ Anandpur Sahib ਵਾਲੀ ਸੜਕ ਤੇ ਜਾਵਾਂਗੇ। ਫਿਲਹਾਲ 93 ਕਿਲੋਮੀਟਰ ਆਪਾਂ ਇਸੇ ਰੋਡ ਤੇ ਚੱਲਦੇ ਹਾਂ। ਤੇ ਹਲਕੀ ਹਲਕੀ ਬੱਦਲਵਾਈ ਜਿਹੜੀ ਉਹ ਹੋਈ ਹੋਈ ਹੈ, ਬਟ ਤੇ ਧੁੱਪ ਜਿਹੜੀ ਉਹ ਬਹੁਤ ਜ਼ਿਆਦਾ ਤੇਜ਼ ਹੈ। ਲਓ ਜੀ, ਆ ਗਿਆ ਆਪਾਂ ਨੂੰ ਪਹਿਲਾ ਟੋਲ। ਤੇ ਕਾਰ ਜੀਪ ਦੀ ਇੱਥੇ ਜਿਹੜੀ ਸਲਿੱਪ ਹੈ ਉਹ ਹੈਗੀ ਹੈ 1000 ਰੁਪਏ। ਪਹਿਲੇ ਟੋਲ ਤੇ ਆਪਾਂ ਪੇ ਕਰਨੇ ਆ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ, ਦੇਖਦੇ ਹਾਂ ਰਸਤੇ ਦੇ ਵਿੱਚ ਆਪਾਂ ਨੂੰ ਟੋਟਲ ਟੋਲ ਜਿਹੜੇ ਪੈਂਦੇ ਆ ਉਹ ਕਿੰਨੇ ਪੈਂਦੇ ਆ। ਇਹ ਸੀ ਆਪਣਾ ਪਹਿਲਾ ਟੋਲ। ਆਪਾਂ ਪਹੁੰਚ ਗਏ ਹਾਂ ਜੀ ਡਗਰੂ ਰੇਲਵੇ ਕ੍ਰਾਸਿੰਗ ਤੇ। ਤੇ ਸ਼ੁਕਰ ਹੋਇਆ ਜਿਹੜਾ ਇਹ ਪੁਲ ਜਿਹੜਾ ਇਹ ਰੇਲਵੇ ਕ੍ਰਾਸਿੰਗ ਦੇ ਉੱਪਰੋਂ ਜਿਹੜਾ ਉਹ ਬਣ ਗਿਆ। ਥੱਲੋਂ ਦੀ ਜਾਣ ਦੇ ਵਿੱਚ ਜਿਹੜਾ ਰਾਤ ਬਰਾਤੇ ਬਹੁਤ ਜ਼ਿਆਦਾ ਖਤਰਾ ਮਹਿਸੂਸ ਹੁੰਦਾ ਸੀ। ਹਜੇ ਵਨ ਸਾਈਡ ਹੀ ਬਣਿਆ ਤੇ ਵਨ ਸਾਈਡ ਬਣਦਾ ਪਿਆ, ਬਟ ਜਦੋਂ ਵੀ ਦੇਰ ਸਵੇਰ ਕਿਤੇ ਜਾਣਾ ਹੋਵੇ ਤਾਂ ਸੌਖਾ ਹੋ ਜਾਊਗਾ। ਹੁਣ ਅਸੀਂ ਤਾਂ ਬਹੁਤ ਟਾਈਮ ਬਾਅਦ ਆਏ ਹਾਂ ਤਾਂ ਅੱਜ ਦੇਖਿਆ ਤਾਂ ਚੰਗਾ ਲੱਗਾ। ਲੱਗਦਾ ਹੈ, ਸੁਣਿਆ ਸੀ ਵੀ ਕਾਫੀ ਦਿਨ ਪਹਿਲਾਂ ਚੱਲ ਪਿਆ, ਪਰ ਇਹ ਕੰਮ ਜਿਹੜਾ ਮਸਲਾ ਬੜੇ ਟਾਈਮ ਦਾ ਅਟਕਿਆ ਹੋਇਆ ਸੀ, ਪਤਾ ਨਹੀਂ ਬਣਦਾ ਕਿਉਂ ਨਹੀਂ ਸੀ। ਤੇ ਥੱਲੋਂ ਦੀ ਜਾਣਾ ਪੈਂਦਾ ਸੀ, ਗੱਡੀਆਂ ਬਹੁਤ ਟੁੱਟਦੀਆਂ ਭੱਜਦੀਆਂ ਸੀ ਤੇ ਇੱਕ ਸੜਕ ਜਿਹੜੀ ਉਹ ਸਹੀ ਨਹੀਂ ਸੀ ਤੇ ਫਾਟਕ ਬੰਦ ਤੇ ਰਾਤ ਨੂੰ ਖਤਰਾ ਮਹਿਸੂਸ ਹੁੰਦਾ ਸੀਗਾ ਲੁੱਟਾਂ ਖੋਹਾਂ ਦਾ। ਚਲੋ ਵਧੀਆ ਹੋਇਆ, ਹੁਣ ਉੱਪਰ ਦੀ ਸੇਫਲੀ ਜਿਹੜਾ ਹੈ ਕੋਈ ਵੀ ਜਾ ਸਕਦਾ ਹੈ। ਪਹੁੰਚ ਗਏ ਹਾਂ ਜੀ ਆਪਾਂ ਮੋਗੇ ਸ਼ਹਿਰ ਦੇ ਵਿੱਚ ਤੇ ਟਾਈਮ ਹੋ ਗਿਆ 4 ਵਜਣ 'ਚ ਰਹਿ ਗਏ 10 ਮਿੰਟ, 3:50 ਹੋ ਗਏ ਆ। ਤੇ ਮਤਲਬ ਕਿ 40-50 ਮਿੰਟ ਆਪਾਂ ਨੂੰ ਇੱਥੇ ਪਹੁੰਚਣ ਤੇ ਲੱਗਦੇ ਆ ਤੇ ਓਨਾ ਹੀ ਟਾਈਮ ਲੱਗਾ। ਹੁਣ ਸੁਖਮਨ ਕਹਿੰਦਾ ਮੈਂ ਇੱਥੋਂ ਕੁਛ ਖਾਣਾ ਹੈ। ਇਹਦੇ ਜਿਹੜੇ ਜੰਕ ਸ਼ਾਪ ਨਹੀਂ, ਜੰਕ ਫੂਡ ਵਾਲੇ ਕੀੜੇ ਜਿਹੜੇ ਉਹ ਇਹਦੇ ਅੰਦਰ ਦੰਦੀਆਂ ਵੱਢਦੇ ਆ ਕਿੰਨੇ ਦਿਨਾਂ ਤੋਂ, ਤੇ ਅਸੀਂ ਇਹਨੂੰ ਟਾਲੀ ਆਉਂਦੇ ਸੀ ਕਿ ਗਰਮੀ ਬਹੁਤ ਹੈ ਤੇ ਤੂੰ ਕਿਤੇ ਖਾ ਕੇ ਬਿਮਾਰ ਨਾ ਹੋਈ, ਪਰ ਹੁਣ ਅੱਜ ਇਹ ਕਹਿੰਦਾ ਵੀ ਪਹਿਲਾਂ ਮੈਨੂੰ ਖਵਾਓ ਤੇ ਫੇਰ ਅੱਗੇ ਚੱਲਾਂਗੇ। ਲੱਭਦੇ ਆ ਕੋਈ ਇੱਦਾਂ ਦਾ ਸ਼ਾਪ ਜਾਂ ਕੋਈ ਸਟਾਲ ਤੇ ਇਹਦੇ ਜਿਹੜੇ ਉਹ ਕੀੜੇ ਉਹ ਸ਼ਾਂਤ ਕਰਦੇ ਆ ਤੇ ਫਿਰ ਚੱਲਦੇ ਆ ਅੱਗੇ। ਲਓ ਵੀ ਆਪਾਂ ਰੁਕੇ ਆ ਇੱਥੇ, ਫੂਡ ਟਰੱਕ ਲੱਗਾ ਹੋਇਆ ਹੈ ਸਟਰੀਟ ਫੂਡ। ਇੱਥੋਂ ਆਪਾਂ ਲੈਨੇ ਬਰਗਰ ਤੇ ਇੱਕ ਆ ਗੁੜੀਆ ਖੜੀ ਹੈ, ਇਹਨੂੰ ਪੁੱਛਦੇ ਆ। ਹਾਂਜੀ, ਕਿੰਨੇ ਦੇ?
ਮਰੁੰਡੇ ਲੈ ਲਓ। 10।
ਦਸਾਂ ਦਾ ਇੱਕ। ਸੋਮਨ, ਲੈ ਲਈਏ ਮਰੁੰਡੇ ਕਿ ਨਾ?
ਲੈ ਲਓ।
ਖਾ ਲੇਗਾ?
ਖਾ ਲੂੰ।
ਚੱਲ ਲੈ ਲੈਨੇ। ਚੱਲ ਦੋ ਦੇ ਦੇ। ਲਓ ਵੀ ਆਪਾਂ ਦੋ ਮਰੁੰਡੇ ਲੈ ਲਏ ਆ ਦਸਾਂ ਦਸਾਂ ਦੇ। ਵਿਚਾਰੀ ਧੁੱਪ ਦੇ ਵਿੱਚ ਆਈ ਸੀ, ਆਪਾਂ ਕਿਹਾ ਕਿਉਂ ਮੋੜਨੀ ਆ ਤੇ ਨਾਲੇ ਉਹਦਾ ਵੀ ਆਈ ਦਾ ਕੋਈ ਫਾਇਦਾ ਹੋਏ। ਹੁਣ ਆਪਾਂ ਇੱਥੋਂ ਕਹਿੰਦੇ ਆ ਵੀ ਇਹ ਮੋਗੇ ਦਾ ਕਾਫੀ ਮਸ਼ਹੂਰ ਜਿਹੜਾ ਫੂਡ ਟਰੱਕ ਹੈ ਤੇ ਇੱਥੋਂ ਆਪਾਂ ਲੈਨੇ ਆ ਬਰਗਰ। ਤੇ ਸੁਖਮਨ, ਕੀ ਲੈਣਾ?
Burger.
And
French fry.
French fries. ਚਲੋ ਜੀ, ਖਾ ਕੇ ਪੇਟ ਪੂਜਾ ਕਰਕੇ ਤੇ ਫਿਰ ਤੁਹਾਨੂੰ ਰਿਵਿਊ ਦਿੰਨੇ ਆ ਕਿ ਕਿੱਦਾਂ ਦਾ ਬਰਗਰ ਸੀ ਤੇ ਫਿਰ ਚੱਲਦੇ ਆ ਆਪਾਂ ਅੱਗੇ। ਪੇਟ ਪੂਜਾ ਆਪਾਂ ਕਰ ਲਈ ਹੈ ਜੀ ਤੇ ਹੁਣ ਸੁਖਮਨ ਨੂੰ ਪੁੱਛਦੇ ਆ ਵੀ ਇਹਨੂੰ ਫਰਾਈਜ਼ ਤੇ ਬਰਗਰ ਕਿੱਦਾਂ ਦਾ ਲੱਗਾ। ਹਾਂਜੀ ਸੁਖਮਨ।
ਫਰਾਈਜ਼ ਵਧੀਆ ਲੱਗਾ ਤਾਂ ਬਰਗਰ ਬਾਹਲਾ ਵੱਡਾ ਤਾਂ ਬਾਹਲਾ ਵਧੀਆ ਲੱਗਾ।
ਸਵਾਦ ਆ ਗਿਆ, ਨਜ਼ਾਰਾ ਆ ਗਿਆ।
ਹਾਂ।
ਚਲੋ ਜੀ, ਸੁਖਮਨ ਦੀ ਤਾਂ ਪੇਟ ਪੂਜਾ ਹੋ ਗਈ ਤੇ ਹੁਣ ਹੋ ਗਈ ਇਹਦੀ ਤਸੱਲੀ ਤੇ ਇਹਨੂੰ ਨਜ਼ਾਰਾ ਗਿਆ ਆ। ਅੱਗੇ ਦਾ ਸਫ਼ਰ ਜਿਹੜਾ ਹੈ ਉਹ ਇਹਦਾ ਵਧੀਆ ਲੰਘੇਗਾ। ਇੱਥੋਂ ਆਪਾਂ ਨੂੰ ਲੁਧਿਆਣਾ ਤਕਰੀਬਨ 30 ਕੁ ਕਿਲੋਮੀਟਰ ਰਹਿ ਗਿਆ ਹੈ ਤੇ ਬਾਹਰ ਹਜੇ ਮੌਸਮ ਜਿਹੜਾ ਹੈ ਉਹ ਤੁਹਾਨੂੰ ਮੈਂ ਦਿਖਾਉਣੀ ਆ ਕਿ ਗਰਮੀ ਜਿਹੜੀ ਉਹ ਪੂਰੀ ਹੈ, ਧੁੱਪ ਚੜੀ ਹੋਈ ਹੈ ਤੇ ਬੱਦਲਾਂ ਦਾ ਗੁੰਮ ਜਿਹਾ ਵੱਜਾ ਹੋਇਆ। ਤੇ ਚਲੋ ਆਪਾਂ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ, ਦੇਖਦੇ ਹਾਂ ਕੋਈ ਵਧੀਆ ਚੀਜ਼ ਆਈ ਲੁਧਿਆਣੇ ਸ਼ਹਿਰ ਦੇ ਵਿੱਚ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ, ਨਹੀਂ ਤੇ ਹੁਣ ਆਪਾਂ ਮਿਲਦੇ ਹਾਂ ਅਨੰਦਪੁਰ ਵਾਲੀ ਸੜਕ। ਲਓ ਜੀ, ਆਪਾਂ ਨੂੰ ਆ ਗਿਆ ਦੂਸਰਾ ਟੋਲ ਤੇ ਟੋਲ ਜਿਹੜਾ ਆਪਾਂ ਨੂੰ ਆਇਆ ਮੁੱਲਾਂਪੁਰ ਵੱਲੇ। 2 ਘੰਟੇ ਤੇ 25 ਮਿੰਟ ਲੱਗਣੇ ਆਪਾਂ ਨੂੰ ਪਹੁੰਚਣ ਲਈ ਤੇ 7:14 ਮਿੰਟ ਸ਼ੋਅ ਕਰ ਰਿਹਾ ਫਿਲਹਾਲ ਕਿ ਤੁਸੀਂ 7:14 ਮਿੰਟ ਤੇ ਪਹੁੰਚ ਜਾਓਗੇ ਤੇ ਹਜੇ ਆਪਾਂ ਹੈਗੇ ਆ ਲੁਧਿਆਣੇ ਤੋਂ ਪਿੱਛੇ 12 ਕਿਲੋਮੀਟਰ।
ਹਾਂ।
ਤੇ ਲੁਧਿਆਣੇ ਦਾ ਮਾਹੌਲ ਜਿਹਾ ਜਿਹੜਾ ਉਹ ਬਣਨਾ ਸ਼ੁਰੂ ਹੋ ਗਿਆ, ਫਲੈਟ ਵਗੈਰਾ ਸ਼ੁਰੂ ਹੋ ਗਏ। ਟਾਈਮ ਹੋ ਗਿਆ ਹੈ ਜੀ ਪੂਰੇ 5 ਦਾ ਤੇ ਆਪਾਂ ਕ੍ਰਾਸ ਕਰ ਰਹੇ ਹਾਂ ਇਸ ਟਾਈਮ ਲੁਧਿਆਣਾ ਸ਼ਹਿਰ। ਤੇ ਹਜੇ ਆਪਾਂ ਨੂੰ 2-2.5 ਘੰਟੇ ਹੋਰ ਲੱਗਣੇ ਆ ਰਸਤੇ ਦੇ ਵਿੱਚ ਤੇ ਤਕਰੀਬਨ 7:30 ਦੇ ਟਾਈਮ ਆਪਾਂ ਪਹੁੰਚਾਂਗੇ। ਬਾਕੀ ਦੇਖਦੇ ਹਾਂ। ਜਾਣਾ ਆਪਾਂ ਮੇਨ ਰੋਡ ਹੀ ਹੈ ਤਾਂ ਕਿ ਜਿਹੜੀ ਹੈ ਰਾਹ ਦੇ ਵਿੱਚ ਸੜਕ ਜਿਹੜੀ ਆਪਾਂ ਨੂੰ ਬਹੁਤ ਵਧੀਆ ਮਿਲੇ ਤੇ ਛੋਟੀ ਮੋਟੀ ਸੜਕ ਵੱਲ ਦੀ ਆਪਾਂ ਨਹੀਂ ਜਾਣਾ। ਟ੍ਰੈਫਿਕ ਜਿਹੜਾ ਲੁਧਿਆਣੇ ਦਾ ਠੀਕ ਹੀ ਹੈ, ਭਾਵੇਂ 5 ਵੱਜ ਚੁੱਕੇ ਹੈ, ਬਟ ਅੱਜ ਇਹਨਾਂ ਦੀ ਕਾਊਂਟਿੰਗ ਸੀਗੀ, ਸੋ ਛੁੱਟੀ ਸੀ ਲੁਧਿਆਣੇ ਸ਼ਹਿਰ ਦੇ ਵਿੱਚ ਮੈਨੂੰ ਲੱਗਦਾ, ਤਾਂ ਕਰਕੇ ਟ੍ਰੈਫਿਕ ਜਿਹੜਾ ਇਸ ਟਾਈਮ ਸ਼ਾਮ ਦੇ ਟਾਈਮ ਵੀ ਨਾਰਮਲ ਹੀ ਹੈ। ਸਵਾਦ ਆ?
ਹਾਂ।
ਥੱਕ ਗਿਆ ਕਿ ਨਹੀਂ?
ਥੱਕ ਗਿਆ।
ਥੱਕ ਗਿਆ? ਗਰਮੀ? ਬੁਰਾ ਹਾਲ?
ਹਾਂ।
ਚੱਲ ਪੀ ਲਾ, ਪੀ ਲਾ ਛੇਤੀ, ਠੰਡਾ ਠੰਡਾ। ਟਾਈਮ ਹੋ ਗਿਆ ਜੀ 6:05 ਤੇ ਹਜੇ ਆਪਾਂ ਨੂੰ ਇੱਥੋਂ ਆਪਣਾ ਜਿਹੜਾ ਡਿਸਟੈਂਸ ਹੈ ਉਹ 81 ਕਿਲੋਮੀਟਰ ਦਾ ਰਹਿ ਗਿਆ ਹੈ। ਤੇ 2 ਮਿੰਟ ਰੈਸਟ ਲੈਣ ਲਈ ਰੁਕੇ ਸੀਗੇ, ਨਾਲੇ ਆਪਾਂ ਪੀਤਾ ਗੋਲੀਆ ਦਾ ਲੈਮਨ ਸੋਡਾ। ਤੇ ਚਲੋ ਆਓ ਚੱਲਦੇ ਹਾਂ ਅੱਗੇ। ਆ ਬੈਠਾ ਹੀ ਮੇਲ ਆਇਆ। ਇੱਕ ਕਿ ਦੋ?
ਬਾਹਰ ਦੀ ਬਣਾ।
ਮੇਲੇ ਲੱਗੇ ਫਿਰਦੇ ਆ, ਲੈ ਕੇ ਚੱਲੀਏ?
ਲੈ ਜਾਓ।
ਇੱਕ ਕਿ ਦੋ?
ਇੱਕ ਹੀ ਬੜਾ।
ਇੱਕ ਬੜਾ।
ਹਾਂ।
ਕੇਲੇ ਕੂਲੇ ਲਿਆ ਕੇ ਫਿਰ ਲੈ ਜਾਈਏ ਫੜ ਕੇ।
ਉਹ ਜਵਾਕ ਆ ਕਿ
ਬੱਚੇ ਨੇ ਉਹ। ਆ ਬੈਠਾ ਆਪਦੀ ਫੈਮਿਲੀ ਲੈ ਕੇ ਉਡੀਕਣ ਡਿਆ, ਕਹਿੰਦਾ ਕੋਈ ਫੂਡ ਪਾਓ ਮੈਨੂੰ।
ਨੀਲੋ ਦੇ ਫਿਰਦੇ, ਨੀਲੋ ਦੇ ਹਨਾ।
ਨੀਲੋ ਤੇ ਆ ਤੇ ਨੀਲੋ ਦੇ ਪਾਣੀ 'ਚ ਭਾਫ ਜੀ ਪਤਾ ਨਹੀਂ ਕਾਹਦੀ ਉੱਡਦੀ ਆ। ਪਾਣੀ ਵੀ ਨਹੀਂ ਨੀਲਾ ਰਿਹਾ ਨੀਲੋ ਨਹਿਰ ਦਾ ਤਾਂ। ਇਹ ਪਤਾ ਨਹੀਂ ਕੀ ਮਿੱਟੀ ਜੀ ਘੁਲੀ ਆਉਂਦੀ ਵਿੱਚ।
ਖਾਕੀ ਹੋ ਗਿਆ।
ਖਾਕੀ ਹੋ ਗਿਆ, ਪਰ ਇਹ ਹਰਿਆਵਲ ਬਹੁਤ ਆ। ਹਰਿਆਵਲ ਜਿਹੜੀ ਉਹ ਵੇਖਣ ਵਾਲੀ ਆ। ਆਪਾਂ ਰੁਕੇ ਹਾਂ ਜੀ ਸ਼੍ਰੀ ਚਮਕੌਰ ਸਾਹਿਬ। ਆਹ ਦੇਖੋ, ਦਾਸਤਾਨ ਸ਼ਹਾਦਤ ਦਾ ਗੇਟ ਹੈ, ਅੰਦਰ ਪਾਰਕ ਬਣਿਆ ਹੋਇਆ ਹੈ। ਆਪਾਂ ਆਉਂਦੇ ਹੋਏ ਕੱਲ ਨੂੰ ਇੱਥੇ ਰੁਕ ਕੇ ਜਾਵਾਂਗੇ ਤੇ ਅੰਦਰ ਮੱਥਾ ਟੇਕ ਕੇ ਤੇ ਫਿਰ ਚੱਲਾਂਗੇ ਗੁਰੂ ਘਰ। ਉਹ ਸਾਹਮਣੇ ਗੁਰੂ ਘਰ ਹੈ ਤੇ ਆਹ ਸਾਰਾ ਜਿਹੜਾ ਹੈ ਉਹ ਪਾਰਕ ਬਣਿਆ ਹੋਇਆ ਹੈ। ਤੇ ਸਾਰੀ ਜਿਹੜੀ ਅੰਦਰ ਹੈ ਗੁਰੂ ਸਾਹਿਬ ਦੇ ਸ਼ਹੀਦੀ ਦੀ ਦਾਸਤਾਨ ਜਿਹੜੀ ਆ ਉਹ ਇੱਥੇ ਪੂਰੀ ਦਰਸਾਈ ਹੋਈ, ਉਹ ਆਪਾਂ ਵੇਖ ਕੇ ਜਾਵਾਂਗੇ, ਨਾਲੇ ਸੁਖਮਨ ਨੂੰ ਦਿਖਾ ਕੇ ਜਾਵਾਂਗੇ। ਬਹੁਤ ਸੋਹਣਾ ਜਿਹੜਾ ਇਹ ਆ ਗੇਟ, ਦੇਖੋ ਬਹੁਤ ਸੋਹਣਾ ਗੇਟ ਬਣਿਆ ਹੋਇਆ, ਸਕਰੀਨ ਵਗੈਰਾ ਲੱਗੀ ਹੋਈ ਹੈ, ਸ਼ਾਮ ਨੂੰ ਚੱਲਦੀ ਹੋਏਗੀ। ਟਾਈਮ ਹੋ ਗਿਆ ਜੀ ਪੂਰੇ 9 ਦਾ ਤੇ ਆਪਾਂ ਰੂਮ ਦੇ ਵਿੱਚ ਫਾਈਨਲੀ ਪਹੁੰਚ ਚੁੱਕੇ ਹਾਂ। ਤੇ Anandpur Sahib ਆਪਾਂ ਪਹੁੰਚ ਗਏ ਸੀ ਪੂਰੇ 8 ਵਜੇ ਤੋਂ ਪਹਿਲਾਂ ਹੀ, ਬਟ ਸਰਾਂ ਦੇ ਵਿੱਚ ਕਮਰਾ ਲੱਭਦਿਆਂ ਲੱਭਦਿਆਂ ਆਪਾਂ ਇੰਨੇ ਕੁ ਖੱਜਲ ਹੋਏ ਕਿ ਉਹਨਾਂ ਨੇ ਆਪਾਂ ਨੂੰ ਕੋਈ ਕਮਰਾ ਨਹੀਂ ਦਿੱਤਾ। ਤੇ ਫਿਰ ਘੰਟੇ ਬਾਅਦ ਖੱਪ ਖਪਾ ਕੇ, ਗਰਮੀ ਬਹੁਤ ਜ਼ਿਆਦਾ ਸੀ, ਤੇ ਆਪਾਂ ਹੋਟਲ ਦੇ ਵਿੱਚ ਰੂਮ ਜਿਹੜਾ ਉਹ ਲੈ ਲਿਆ ਹੋਇਆ। ਰੂਮ ਟੂਰ ਤੁਹਾਨੂੰ ਸੁਬਾਹ ਕਰਵਾਵਾਂਗੇ ਤੇ ਹੁਣ ਥੋੜਾ ਟਾਈਮ ਕਰਦੇ ਹਾਂ ਰੈਸਟ, ਚੇਂਜ ਵਗੈਰਾ ਕਰ ਲਏ ਕੱਪੜੇ ਤੇ ਰਿਲੈਕਸ ਹੋ ਕੇ ਤੇ ਉਸ ਤੋਂ ਬਾਅਦ ਕੁਝ ਖਾਣ ਪੀਣ ਜਾਵਾਂਗੇ ਤੇ ਫਿਰ ਕਰਾਂਗੇ ਰਿਲੈਕਸ ਤੇ ਸਵੇਰ ਆਪਾਂ ਗੁਰੂ ਘਰਾਂ ਦੇ ਕਰਾਂਗੇ ਦਰਸ਼ਨ।